ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦ, ਤੁਸੀਂ ਚੈਨਲ ਨੂੰ ਬਹੁਤ ਸਾਲਾਂ ਤੋਂ ਦੇਖ ਰਹੇ ਹੋ ਤੇ ਮੇਰੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਨਾਲ ਵੱਧ ਤੋਂ ਵੱਧ ਰਾਬਤਾ ਕਾਇਮ ਕੀਤਾ ਜਾਵੇ, ਮੇਲਿਆਂ ਦੇ ਰਾਹੀਂ, ਖੇਤਾਂ ਵਿੱਚ ਜਾ ਕੇ ਜਾਂ ਫੋਨ ਕਾਲਸ 'ਤੇ ਜਾਂ WhatsApp 'ਤੇ ਜਾਂ ਸੋਸ਼ਲ ਮੀਡੀਆ ਜ਼ਰੀਏ ਵੀਡੀਓ ਦੇ ਰਾਹੀਂ। ਜਿਹੜੀ ਤੁਹਾਡੀ ਡਿਮਾਂਡ ਹੁੰਦੀ ਆ, ਉਹ ਆਪਾਂ ਵੀਡੀਓ ਕੰਟੈਂਟ ਬਣਾਉਂਦੇ ਰਹਿੰਦੇ ਹੈਗੇ ਆ। ਅਗਲਾ ਸੀਜ਼ਨ ਕਣਕ ਦਾ ਸ਼ੁਰੂ ਹੋਣ ਵਾਲਾ ਤੇ ਕਣਕ ਦੀਆਂ ਬਹੁਤ ਸਾਰੀਆਂ ਪ੍ਰਮੋਸ਼ਨਾਂ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੈਗੇ ਹੋ ਤੇ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਉਹ ਪ੍ਰਮੋਸ਼ਨ ਦਾ ਵੀ ਇੱਕ ਜ਼ਰੀਆ ਬਣਿਆ ਹੋਇਆ। ਆਪਾਂ ਨੇ ਮੇਲਿਆਂ ਦੇ ਵਿੱਚ ਵੀ ਵਿਜ਼ਿਟ ਕੀਤਾ ਹੈਗਾ, ਆਪਾਂ ਫਾਰਮਰ ਦਾ ਵੀ ਰਿਕਾਰਡ ਰੱਖ ਰਹੇ ਹੈਗੇ ਆ। ਆਪਣੇ ਕੋਲੇ ਇੱਕ ਪਹਿਲਾਂ ਪੋਸਟ ਵੀ ਮੈंने ਪਾਈ ਸੀ, ਉਹ 'ਤੇ ਲਗਭਗ ਸਾਢੇ ਤਿੰਨ ਸੌ ਤੋਂ ਜ਼ਿਆਦਾ ਕਮੈਂਟ ਆਏ ਹੈਗੇ ਆ ਅਤੇ ਉਹਨਾਂ ਕਮੈਂਟਾਂ ਨੂੰ ਵੀ ਮੈਂ ਕੰਸੀਡਰ ਕਰਦਾ ਹੈਗਾ। ਕੁਝ ਕਿਸਮਾਂ ਹੈਗੀਆਂ ਕਣਕ ਦੀਆਂ ਜਿਹੜੀਆਂ ਕਿ ਬਹੁਤ ਵਧੀਆ ਝਾੜ ਦੇ ਕੇ ਗਈਆਂ। ਦੇਖੋ, ਕਿਸਮਾਂ ਦੀਆਂ ਆਪਣੇ ਕੋਲੇ ਬਹੁਤ ਵੱਡੀ ਲਾਈਨ ਆ ਗਈ, ਠੀਕ ਹੈ। ਪੀ ਬੀ ਡਬਲਯੂ ਲਾਈਨ ਹੈਗੀ ਹੈ, ਡੀ ਬੀ ਡਬਲਯੂ ਲਾਈਨ ਹੈਗੀ ਹੈ, ਡਬਲਯੂ ਐਚ ਲਾਈਨ ਹੈਗੀ ਆ, ਐਚ ਡੀ ਲਾਈਨ ਹੈਗੀ ਆ, ਕੇ ਐਲ ਐਨ ਲਾਈਨ ਹੈਗੀ ਆ। ਕਿਹੜੇ ਖੇਤ ਨੂੰ ਕਿਹੜੀ ਜ਼ਰੂਰਤ ਆ, ਇਹ ਤੁਹਾਨੂੰ ਪਹਿਚਾਨਣੀ ਪਊਗੀ। ਰਾਜਪੁਰਾ ਕਿਸਾਨ ਮੇਲਾ ਲਾਇਆ, ਉੱਥੇ ਰੁਝਾਨ ਹੋਰ ਸੀਗਾ। ਲੁਧਿਆਣਾ ਕਿਸਾਨ ਮੇਲਾ, ਉੱਥੇ ਰੁਝਾਨ ਹੋਰ ਸੀਗਾ। ਮਲੋਟ ਕਿਸਾਨ ਮੇਲਾ, ਬਠਿੰਡਾ ਕਿਸਾਨ ਮੇਲਾ ਜਾਂ ਵੱਖੋ ਵੱਖਰੀਆਂ ਲੋਕੇਸ਼ਨਾਂ ਦੇ ਫਾਰਮਰ ਦੂਰੋਂ ਨੇੜੇ ਮਿਲ ਕੇ ਗਏ ਆ। ਸਾਰੀ ਇੱਕ ਸਿੰਗਲ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਪਰੋਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਕਿਸਮਾਂ ਬਹੁਤ ਹੈਗੀਆਂ। ਜਿਹੜੇ ਵੀਰਾਂ ਦੇ ਕਮੈਂਟ ਆਏ ਹੈਗੇ ਪੋਸਟਾਂ 'ਤੇ, ਕਿਉਂਕਿ ਪੋਸਟ 'ਤੇ ਕਮੈਂਟ ਲਗਭਗ ਅੱਠ ਸੌ ਦੇ ਲਗਭਗ ਹੋ ਗਿਆ ਤਿੰਨੇ ਪਲੇਟਫਾਰਮਾਂ 'ਤੇ, ਪਰ ਮੈਂ ਸਾਢੇ ਤਿੰਨ ਸੌ ਕਮੈਂਟ ਦੇ ਵਿੱਚੋਂ ਕੋਈ ਸਿਲੈਕਟਡ ਕਮੈਂਟ ਚੱਕੇ ਹੈਗੇ ਤਾਂ ਕਿ ਤੁਸੀਂ ਉਹਨਾਂ ਜਾਣਕਾਰੀਆਂ ਨੂੰ ਵਰਤ ਸਕਿਓ। ਇੱਕ ਗੱਲ ਮੇਰੀ ਖਿਆਲ ਰੱਖ ਲਿਓ, ਜੇ ਕਣਕ ਡੂੰਘੀ ਬੀਜੀ ਗਈ ਕਿਸਮ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਜੇ ਕਣਕ ਗਲਤ ਟਾਈਮ 'ਤੇ ਬੀਜੀ ਗਈ ਕਿਸਮ ਦਾ ਕੋਈ ਫਾਇਦਾ ਨਹੀਂ। ਜੇ ਕਿ ਕਿਸਮ ਦਾ ਸਹੀ ਰੱਖ ਰਖਾਵ ਨਾ ਹੋਇਆ ਫਿਰ ਵੀ ਨੁਕਸਾਨੇ ਜਾਓਗੇ। ਜ਼ਿਆਦਾ ਅਗੇਤੀ ਕਣਕ ਬੀਜੀ ਹੋਈ, ਕਿਉਂਕਿ ਜਿਹੜੀਆਂ ਨਵੀਆਂ ਕਿਸਮਾਂ ਆਈਆਂ ਪਿਛਲੇ ਦੋ ਸਾਲਾਂ ਦੇ ਵਿੱਚ, ਉਹ ਕੋਈ ਵੀ ਹੋਵੇ, ਕਿਸੇ ਵੀ ਯੂਨੀਵਰਸਿਟੀ ਦੀ ਹੋਵੇ, ਉਹਦੇ ਵਿੱਚ ਬੱਲੀ ਪਹਿਲਾਂ ਆਉਂਦੀ ਹੈ, ਉਹਦੇ ਵਿੱਚ ਰੰਗ ਬਹੁਤ ਸੋਹਣਾ ਰਹਿੰਦਾ ਹੈਗਾ, ਉਹਦੇ ਵਿੱਚ ਨਾਲੀ ਨਹੀਂ ਚੜ੍ਹਦੀਆਂ ਹੈਗੀਆਂ ਕਿਸਮਾਂ, ਉਹਦੇ ਵਿੱਚ ਡਿੱਗਣ ਦੀ ਵੀ ਜਾਂ ਹੀਟ ਟੋਲੀਰੈਂਸ ਵੀ ਹੈਗੀਆਂ, ਉਹਨਾਂ ਦੇ ਵਿੱਚ ਗਰਮੀ ਦਾ ਜਿਹੜਾ ਪਛੇਤਾ ਪ੍ਰਭਾਵ ਆ ਉਹ ਵੀ ਘੱਟ ਪੈਂਦਾ ਹੈਗਾ। ਪਰ ਜੇ ਆਪਾਂ ਕਿਸਮ ਸਹੀ ਸਮੇਂ 'ਤੇ ਨਾ ਲਾਵਾਂਗੇ, ਆਪਾਂ ਕਿਸਮ ਦੇ ਨਾਲ ਵੀ ਵਿਵਹਾਰ ਸਹੀ ਨਾ ਕਰਾਂਗੇ, ਰਿਜ਼ਲਟ ਚੰਗੇ ਨਹੀਂ ਆਉਣਗੇ। ਕਿਸਮਾਂ ਦੀ ਗੱਲ ਕਰ ਲਈਏ, ਪੀ ਬੀ ਡਬਲਯੂ ਸੱਤ ਸੌ ਪੱਚੀ ਹੈ, ਬਹੁਤ ਵਧੀਆ ਕਿਸਮ ਹੈ ਜੀ। ਚੰਗੀ ਤੂੜੀ, ਚੰਗੀ ਕਣਕ ਨਿਕਲਦੀ ਹੈ, ਡਿੱਗਦੀ ਨਹੀਂ ਹੈਗੀ। ਆਮ ਵਹਾਈ ਦੇ ਵਿੱਚ ਚਾਲੀ ਕਿਲੋ ਵੀ ਪੈ ਸਕਦਾ ਹੈਗਾ, ਠੀਕ ਹੈ। ਹੈਪੀ ਸੀਡਰ ਦੇ ਵਿੱਚ ਦੋ ਚਾਰ ਕਿਲੋ ਵੱਧ ਪਾ ਸਕਦੇ ਹੋ। ਜਿੱਥੇ ਸੇਮ ਦਾ ਏਰੀਆ ਉੱਥੇ ਵੀ ਇਹਦਾ ਦੋ ਚਾਰ ਕਿਲੋ ਘੱਟ ਵੀ ਪਾਇਆ ਜਾਂਦਾ। ਬੀ ਦੀ ਜਿਹੜੀ ਮਾਤਰਾ ਹੈਗੀ ਤੁਸੀਂ ਆਪਣੇ ਖੇਤਾਂ ਅਕੋਰਡਿੰਗ ਲੈਣੀ ਆ, ਬਿਜਾਈ ਦੇ ਤਰੀਕੇ ਅਕੋਰਡਿੰਗ ਲੈਣੀ ਹੈ। ਜੇ ਬੀ ਵੱਧ ਪਾਓਗੇ ਕਣਕ ਡਿੱਗਣ ਦਾ ਕਾਰਨ ਬਣਦਾ ਹੈਗਾ। ਜੇ ਤਵਿਆਂ ਵਾਲੀ ਮਸ਼ੀਨ ਨਾਲ ਕਣਕ ਦੀ ਬਿਜਾਈ ਹੋਣ ਲੱਗ ਜੇ ਨਾ, ਪੰਦਰਾਂ ਕਿਲੋ ਤੋਂ ਵੱਧ ਬੀ ਨਾ ਪਵੇ। ਤੁਸੀਂ ਝੋਨੇ ਦੀ ਤੁਸੀਂ ਦੇਖ ਲਓ ਵੀ ਜੇ ਬਿਜਾਈ ਹੁੰਦੀ ਹੈਗੀ ਆ ਬਾਸਮਤੀ ਹੈ ਜਾਂ ਪਰਮਲ ਦੀ ਹੈ, ਹਾਈਬ੍ਰਿਡ ਦੀ, ਹਾਈਬ੍ਰਿਡ ਦਾ ਤਾਂ ਤੁਸੀਂ ਚਾਰ ਛੇ ਕਿਲੋ ਨਾਲ ਡੰਗ ਲਾ ਦਿੰਦੇ ਹੋ, ਠੀਕ ਹੈ। ਬਾਸਮਤੀ ਤੁਸੀਂ ਅੱਠ ਨੌ ਕਿਲੋ ਪਾ ਲੈਂਦੇ ਹੈਗੇ ਹੋ। ਜੇ ਪੰਦਰਾਂ ਕਿਲੋ ਪਾਓ ਝਾੜ ਨਹੀਂ ਆਊਗਾ, ਕਿਉਂਕਿ ਬੂਟਾ ਬਣਾਉਣਾ ਹੁੰਦਾ। ਕਣਕ ਬੂਟਾ ਵੀ ਬਹੁਤ ਵਧੀਆ ਬਣਾ ਲੈਂਦੀ ਹੈਗੀ ਆ, ਆਪਾਂ ਡਰਦੇ ਰਹਿੰਦੇ ਹੈਗੇ ਆ। ਚਾਲੀ ਕਿਲੋ ਬੀਜ ਦੀ ਮਾਤਰਾ ਸ਼ਾਇਦ ਬਹੁਤ ਪਹਿਲਾਂ ਸਿਫਾਰਸ਼ ਹੋਈ ਸੀ, ਅੱਜ ਦੇ ਸਮੇਂ 'ਚ ਮਸ਼ੀਨਾਂ 'ਚ ਸੋਧ ਹੋ ਜੇ ਤਵਿਆਂ ਵਾਲੀ ਮਸ਼ੀਨ ਦੇ ਨਾਲ ਕਣਕ ਦੀ ਬਿਜਾਈ ਹੋਣ ਲੱਗ ਜੇ ਡੇਢ ਇੰਚ 'ਤੇ, ਦੋ ਦੋ ਇੰਚ 'ਤੇ, ਇੱਕ ਇੱਕ ਦਾਣਾ, ਦੋ ਦੋ ਦਾਣੇ, ਤਾਂ ਆਪਾਂ ਨੂੰ ਪੰਦਰਾਂ ਕਿੱਲੋ ਤੋਂ ਵੱਧ ਬੀਜ ਦੀ ਲੋੜ ਨਹੀਂ ਪਵੇਗੀ। ਜਿਹੜੀਆਂ ਮਸ਼ੀਨਾਂ ਦੀ ਤੁਹਾਡੇ ਕੋਲ ਚੰਗੀ ਬਿਜਾਈ ਕਰਨ ਵਾਲੀਆਂ ਮਸ਼ੀਨਾਂ ਹੈਗੀਆਂ, ਉਹਨਾਂ ਦੇ ਵਿੱਚ ਪੈਂਤੀ ਤੋਂ ਚਾਲੀ ਕਿੱਲੋ ਨੋਰਮਲ ਡਰਿਲ ਦੇ ਵਿੱਚ ਸਹੀ ਸਮੇਂ ਕਣਕ ਦੀ ਬਿਜਾਈ ਹੋਵੇ, ਚੰਗੇ ਝਾੜ ਆਉਣਗੇ। ਉੱਨਤ ਤਿੰਨ ਸੌ ਤਰਤਾਲੀ ਹੈ ਜੀ, ਵੈਰੀ ਗੁੱਡ ਵੈਰਾਈਟੀ ਹੈ, ਅਰਲੀ ਸੋਇੰਗ ਦੇ ਵਾਸਤੇ ਹੈ। ਇਹਦੇ ਸਪੈਸ਼ਲ ਵੀਡੀਓ ਵੀ ਕਰ ਦਾਂਗੇ। ਅੱਜ ਕੀ ਹੈ, ਏਰੀਏ ਵਾਈਜ਼ ਤੁਹਾਨੂੰ ਤੁਹਾਡਾ ਡਾਟਾ ਦੇਣਾ ਹੈਗਾ। ਅੱਠ ਸੌ ਛੱਬੀ ਹੈ ਜੀ, ਜਿਹੜੇ ਕਿਸਾਨ ਭਰਾਵਾਂ ਨੇ ਦਸ ਨਵੰਬਰ ਤੋਂ ਬਾਅਦ ਲਾਈ ਸੀ, ਬਹੁਤ ਸੋਹਣੇ ਰਿਜ਼ਲਟ ਆਏ ਹੈਗੇ ਆ। ਪੰਜਾਬ ਹਰਿਆਣਾ ਬਾਰਡਰ 'ਤੇ ਤਾਂ ਬਹੁਤ ਹੀ ਘੈਂਟ ਰਿਜ਼ਲਟ ਆਏ ਹੈਗੇ ਆ, ਠੀਕ ਹੈ। ਕੋਈ ਬੰਦਾ ਕਹਿ ਰਿਹਾ ਬਿਮਾਰੀ ਜ਼ਿਆਦਾ ਆਉਂਦੀ, ਬਿਮਾਰੀ ਯਾਰ ਕਿਸੇ 'ਚ ਵੀ ਆ ਸਕਦੀ ਹੈ। ਬਿਮਾਰੀ ਦੇ ਨਾਲ ਲੜਨ ਦੀ ਸ਼ਕਤੀ ਹੋਣੀ ਚਾਹੀਦੀ ਹੈ ਵੈਰਾਈਟੀ ਦੇ ਵਿੱਚ। ਰਜਿਸਟੈਂਟ ਵੈਰਾਈਟੀ ਦਾ ਮਤਲਬ ਕੀ ਹੁੰਦਾ ਵੀ ਮਤਲਬ ਕਿ ਬਿਮਾਰੀ ਜ਼ਿਆਦਾ ਆਊਗੀ ਤਾਂ ਇਹਤੇ ਥੋੜ੍ਹੀ ਆਊਗੀ, ਜੇ ਥੋੜ੍ਹੀ ਆਊਗੀ ਤਾਂ ਨਹੀਂ ਆਊਗੀ, ਠੀਕ ਹੈ। ਜੇ ਸਾਰੇ ਖੇਤ ਦੇ ਵਿੱਚ ਦਸ ਬੂਟੇ ਦਿਖ ਗਏ ਤਾਂ ਫਿਰ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਹਾਂ, ਪਹਿਲਾ ਸਾਲ ਹੈ, ਵੈਰਾਈਟੀ ਦੇ ਵਿੱਚ ਝਾੜ ਨਹੀਂ ਘਟਦਾ ਹੈਗਾ ਅਤੇ ਵੈਰਾਈਟੀ ਦੇ ਵਿੱਚ ਸਹੀ ਸਮੇਂ 'ਤੇ ਬਿਜਾਈ ਹੋਣ ਦੇ ਕਰਕੇ ਤੁਹਾਡੇ ਪੈਸੇ ਬਚ ਰਹੇ ਆ, ਤਾਂ ਵਧੀਆ ਚੀਜ਼ ਹੈਗੀ, ਡਿੱਗਣ ਦੀ ਨਹੀਂ ਦਿੱਕਤ ਆਉਂਦੀ ਹੈਗੀ। ਅੱਠ ਸੌ ਤਿੰਨ ਅਤੇ ਅੱਠ ਸੌ ਚੌਵੀ ਕਣਕਾਂ ਜਿਹੜੀਆਂ ਹੈਗੀਆਂ, ਜਿੱਥੇ ਤੁਹਾਡੇ ਖੇਤਾਂ 'ਚ ਪਾਣੀ ਖੜ੍ਹਦਾ, ਚੱਲਣ ਹੈ, ਚੀਕਣੀ ਮਿੱਟੀ ਹੈ ਜਾਂ ਵਾਟਰ ਲੈਵਲ ਨੇੜੇ ਆ, ਉੱਥੇ ਤੁਸੀਂ ਲਾ ਸਕਦੇ ਹੋ। ਕੇਰਲ ਦੋ ਸੌ ਦਸ ਕਿਸਮ ਹੈਗੀ ਆ, ਬਹੁਤ ਵਧੀਆ, ਰੰਗ ਸੋਹਣਾ ਰਹਿੰਦਾ, ਖਾਸ ਕਰਕੇ ਖਾਰੀਆਂ ਕਲਰ ਵਾਲੀਆਂ ਜ਼ਮੀਨਾਂ ਦੇ ਲਈ ਬਣੀ ਹੋਈ ਹੈ। ਡੀ ਬੀ ਡਬਲਯੂ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ, ਤਿੰਨੇ ਭੈਣਾਂ ਇਕੱਠੀਆਂ ਆਈਆਂ ਸੀਗੀਆਂ, ਠੀਕ ਹੈ। ਤਿੰਨ ਸੌ ਤਿੰਨ ਥੋੜ੍ਹੀ ਜਿਹੀ ਬੌਣੀ ਹੈ, ਇੱਕ ਸੌ ਸਤਾਸੀ ਲੰਬੀ ਹੈ, ਦੋ ਸੌ ਬਾਈ ਥੋੜ੍ਹੀ ਜਿਹੀ ਉਹਨਾਂ ਦੇ ਵਿਚਾਲੇ ਜਿਹੀ ਹੈ। ਇਹ ਤਿੰਨੇ ਕਿਸਮਾਂ ਦਾ ਕੋਈ ਲਾਂਭਾ ਨਹੀਂ ਹੈਗਾ। ਇਹਨਾਂ ਦੀ ਸਭ ਤੋਂ ਵੱਧ ਪ੍ਰਮੋਸ਼ਨ ਪ੍ਰਿੰਟ ਮੀਡੀਆ ਨੇ ਕੀਤੀ, ਫਿਰ ਸੋਸ਼ਲ ਮੀਡੀਆ ਨੇ ਕੀਤੀ, ਫਿਰ ਯੂਨੀਵਰਸਿਟੀਆਂ ਨੇ ਆਪ ਕੀਤੀ, ਬਰੀਡਰਾਂ ਨੇ ਕੀਤੀ। ਇਹਦਾ ਲਗਭਗ ਵੱਡਾ ਏਰੀਆ ਇਸ ਵਾਰ ਫੇਰ ਲੱਗਣ ਜਾ ਰਿਹਾ, ਹਰਿਆਣਾ, ਪੰਜਾਬ, ਰਾਜਸਥਾਨ, ਉੱਤਰਾਖੰਡ, ਥੋੜ੍ਹਾ ਬਹੁਤ ਪੱਛਮੀ ਯੂਪੀ ਦੇ ਵਿੱਚ ਵੀ। ਤਾਂ ਇਹਨਾਂ ਕਿਸਮਾਂ ਦੇ ਵਿੱਚ ਇੱਕ ਸੌ ਸਤਾਸੀ ਜਿਹੜੀ ਕਿਸਮ ਹੈਗੀ ਉਹ ਦਰਮਿਆਨੇ ਖੇਤ 'ਚ, ਰੇਤਲੇ ਖੇਤ 'ਚ ਚੰਗਾ ਰਿਜ਼ਲਟ ਦਿੰਦੀ ਹੈ। ਬੀ ਵੱਧ ਪਾਉਣ ਦੀ ਲੋੜ ਨਹੀਂ, ਦਾਣਾ ਮੋਟਾ ਭਾਰਾ, ਝਾੜ ਸੋਹਣਾ ਗਾ। ਦੋ ਸੌ ਬਾਈ ਕਿਸਮ ਹੈਗੀ ਆ, ਦਰਮਿਆਨੀ, ਭਾਰੀ, ਹਲਕੀ, ਤਿੰਨਾਂ 'ਚ ਹੀ ਕਾਮਯਾਬ ਆ। ਰੰਗ ਬਹੁਤ ਵਧੀਆ ਹੈਗਾ, ਪੀਲੀ ਨਹੀਂ ਪੈਂਦੀ, ਕੋਹਰੇ ਦਾ ਅਸਰ ਨਹੀਂ ਮੰਨਦੀ ਹੈਗੀ, ਬਹੁਤ ਵਧੀਆ ਝਾੜ ਦਿੰਦੀ ਹੈ। ਤਿੰਨ ਸੌ ਤਿੰਨ ਕਿਸਮ ਚੰਗੇ ਵਾਹਣ ਦੀ ਕਿਸਮ ਹੈ, ਚੰਗੇ ਪਾਣੀ ਦੀ ਕਿਸਮ ਹੈ, ਪਾਣੀ ਵੀ ਵੱਧ ਡਿਮਾਂਡ ਕਰਦੀ ਹੈ, ਖਾਦ ਵੀ ਵੱਧ ਪੈ ਜੂ, ਕੋਈ ਚੱਕਰ ਨਹੀਂ ਹੈਗਾ। ਘੱਟ ਕੱਦ ਦੀ ਵੈਰਾਈਟੀ ਹੈ, ਪੱਤਾ ਬਹੁਤ ਚੌੜਾ, ਨਾੜ ਬਹੁਤ ਮੋਟਾ, ਡਿੱਗਦੀ ਨਹੀਂ ਹੈਗੀ। ਤਿੰਨ ਸੌ ਸਤਾਈ ਪਿਛਲੇ ਗੇੜੇ ਬਲਾਸਟ ਹੋਇਆ, ਬਹੁਤ ਤਕੜਾ ਰਿਜ਼ਲਟ, ਬਹੁਤ ਰਾਜਪੁਰਾ ਦੇ ਵਿੱਚ ਬੱਤੀ ਕੁਆਂਟਲ ਤੱਕ ਝਾੜ ਗਏ ਆ ਐਵਰੇਜ ਵੀਹ ਵੀਹ ਕਿੱਲਿਆਂ ਦੇ, ਠੀਕ ਹੈ। ਲੁਧਿਆਣੇ ਦੇ ਵਿੱਚ ਝਾੜ ਬਹੁਤ ਸੋਹਣੇ ਆਏ ਆ, ਪਿਹੇਵਾ, ਦੇਵੀਗੜ੍ਹ, ਪਟਿਆਲਾ, ਨਾਭਾ, ਸਮਾਣਾ, ਬਰੇਟਾ, ਪਾਤੜਾਂ, ਇੱਧਰ ਜਿਹੜਾ ਹਰਿਆਣਾ ਬਾਰਡਰ ਪੈਂਦਾ ਫਤਿਹਾਬਾਦ, ਟੋਹਾਣਾ ਦਾ, ਇੱਥੇ ਬਹੁਤ ਤਗੜੇ ਰਿਜ਼ਲਟ ਆਏ ਹੈਗੇ। ਬਠਿੰਡਾ, ਮਾਨਸਾ ਦੇ ਵਿੱਚ ਬਹੁਤ ਤਗੜੇ ਰਿਜ਼ਲਟ ਆਏ ਹੈਗੇ ਆ। ਤਿੰਨ ਸੌ ਸਤਾਈ ਵੈਰਾਈਟੀ ਐਕਸੀਲੈਂਟ ਹੈ, ਵਧੀਆ ਤਰੀਕੇ ਨਾਲ ਟਾਈਮ 'ਤੇ ਬੀਜੀ ਜਾ ਸਕਦੀ ਹੈ ਇੱਕ ਨਵੰਬਰ ਦੇ ਆਸੇ-ਪਾਸੇ। ਜਿੱਥੇ ਗਿੱਲ ਜ਼ਿਆਦਾ ਰਹਿੰਦੀ ਹੈ, ਠੰਡ ਅਗੇਤੀ ਸ਼ੁਰੂ ਹੁੰਦੀ ਹੈ, ਤਾਂ ਆਪਾਂ ਇਹਨਾਂ ਨੂੰ ਅਕਤੂਬਰ ਦੇ ਆਖਰੀ ਦੋ ਚਾਰ ਦਿਨਾਂ 'ਚ ਬਿਜਾਈ ਕਰ ਸਕਦੇ ਹਾਂ। ਪਹਿਲਾ ਹਫ਼ਤਾ ਨਵੰਬਰ ਦਾ ਬਹੁਤ ਜ਼ਿਆਦਾ ਵਧੀਆ ਰਹਿੰਦਾ ਹੈਗਾ। ਲੇਟ ਐਂਡ ਨਵੰਬਰ 'ਚ ਬਿਜਾਈ ਹੋਣੀ ਹੈ ਤਾਂ ਇਹਨੂੰ ਨਾ ਪਹਿਲ ਦਿਓ, ਠੀਕ ਹੈ। ਤਿੰਨ ਸੌ ਇਕੱਤੀ ਵੀ ਵਧੀਆ, ਤਿੰਨ ਸੌ ਇਕਹੱਤਰ, ਬਹੱਤਰ, ਤਿਹੱਤਰ, ਇਹ ਤਿੰਨੇ ਭੈਣਾਂ ਇਹ ਵੀ ਬਹੁਤ ਵਧੀਆ ਹੈਗੀਆਂ। ਵੈਰਾਈਟੀ ਕੋਈ ਮਾੜੀ ਨਹੀਂ ਹੁੰਦੀ, ਤੁਹਾਨੂੰ ਫਿੱਟ ਕਰਨੀ ਪੈਂਦੀ ਹੈ ਆਪਣੇ ਖੇਤਾਂ 'ਚ। ਮੈਂ ਤਾਂ ਇਹ ਕਹਿ ਦਿੰਦਾ ਹੁੰਦਾ ਵੀ ਜੇਕਰ ਤੁਹਾਡੇ ਖੇਤ ਤੁਹਾਡੇ ਖੇਤ ਜ਼ਿਆਦਾ ਵੱਡੇ ਨੇ, ਤੁਹਾਡੇ ਕੋਲ ਜ਼ਿਆਦਾ ਹੀ ਵੱਡੀ ਏਰੀਆ ਹੈਗਾ ਕਣਕ ਦਾ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਉਹਨਾਂ ਖੇਤਾਂ ਦੇ ਵਿੱਚ ਜਿਹੜਾ ਬੀਜ ਪੈਦਾ ਕਰਨ ਵਾਲਾ ਪਲਾਟ ਹੈਗਾ ਉਹ ਇੱਕ ਲਾ ਲਓ, ਜਿੱਥੇ ਨਦੀਨਾਂ ਦੀ ਸਮੱਸਿਆ ਦੂਰੀ ਬਿਜਾਈ ਕਰ ਲਓ। ਇਸ ਕਰਕੇ ਉਹ 'ਤੇ ਵੱਖਰੋ ਵੱਖਰੀਆਂ ਵੀਡੀਓ ਆਉਣਗੀਆਂ ਅੱਗੇ ਅਗਲੇ ਦਿਨਾਂ ਦੇ ਵਿੱਚ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਦੋ ਤੋਂ ਵੱਧ ਕਿਸਮਾਂ ਮਿਕਸ ਕਰਕੇ ਲਾਉਣੇ ਹੋ, ਜਿਨ੍ਹਾਂ ਦੇ ਪੱਕਣ ਦਾ ਸਮਾਂ ਬਰਾਬਰ ਬਰਾਬਰ, ਕੱਦ ਵੱਖੋ ਵੱਖਰਾ, ਤਾਂ ਵੱਡੇ ਕੱਦ ਵਾਲੀ ਵੈਰਾਈਟੀ ਨੂੰ ਆਪਾਂ ਵੀਹ ਪਰਸੈਂਟ ਜਗ੍ਹਾ ਦੇਣੀ ਹੈ ਅਤੇ ਬਾਕੀ ਵੈਰਾਈਟੀ ਨੂੰ ਆਪਾਂ ਨੇ ਅੱਸੀ ਪਰਸੈਂਟ ਜਗ੍ਹਾ ਦੇਣੀ ਹੈ। ਭਾਵ ਕਿ ਕੁਆਂਟਲ ਦੇ ਵਿੱਚ ਅੱਸੀ ਵੀਹ ਦੀ ਰੇਸ਼ੋ ਨਾਲ ਆਪਾਂ ਮਿਕਸ ਕਰ ਲੈਣਾ ਹੈਗਾ, ਢਾਈ ਕਿੱਲਿਆਂ 'ਚ ਬਿਜਾਈ ਕਰ ਦੇਣਾ ਹੈਗਾ। ਕਈ ਬੰਦੇ ਅੱਧੋ ਅੱਧ ਪਾ ਲੈਂਦੇ ਆ, ਅੱਧੋ ਅੱਧ ਨਹੀਂ ਪਾਉਣਾ ਹੁੰਦਾ ਵੀਰੇ, ਇਹ ਗਲਤ ਹੈ, ਜੱਟੂ ਮੱਤ ਆ। ਉਸ ਤੋਂ ਬਾਅਦ ਪੂਸਾ ਦੀਆਂ ਵੈਰਾਈਟੀਆਂ ਆਈਆਂ ਚੌਂਤੀ ਜ਼ੀਰੋ ਛੇ ਅਤੇ ਤੇਤੀ ਪਚਾਸੀ, ਤੇਤੀ ਛਿਆਸੀ। ਇਹਨਾਂ ਦੇ ਪਿਛਲੇ ਵਾਰ ਮੈਂ ਤੁਹਾਨੂੰ ਖੇਤ ਵੀ ਦਿਖਾ ਤੇ, ਠੀਕ ਹੈ। ਹਰ ਵਾਰ ਸਿਨੈਰੀਓ ਸੇਮ ਨਹੀਂ ਰਹਿੰਦਾ, ਨਾ ਸਰਦੀਆਂ ਦੇ ਵਿੱਚ ਮੀਂਹ ਦੀ ਮਾਤਰਾ, ਕੋਹਰੇ ਦੀ ਮਾਤਰਾ, ਧੁੰਦ ਦੀ ਮਾਤਰਾ ਅਤੇ ਡੇ ਲਾਈਟ ਡੇ ਲਕਸ, ਕਿਉਂਕਿ ਹੋ ਸਕਦਾ ਹੈਗਾ ਵੀ ਪੰਦਰਾਂ ਦਸੰਬਰ ਤੋਂ ਬਾਅਦ ਸੂਰਜ ਹੀ ਨਾ ਦਿਖੇ, ਹੋ ਸਕਦਾ ਸਾਰੀ ਜਨਵਰੀ ਸੂਰਜ ਹੀ ਨਾ ਦਿਖੇ। ਤਾਂ ਜਿਹੜੀਆਂ ਫਸਲਾਂ ਵਾਧਾ ਰੋਕ ਜਾਂਦੀਆਂ ਹੈਗੀਆਂ, ਜਿਹੜੀਆਂ ਕਣਕ ਦੀਆਂ ਕਿਸਮਾਂ ਚੰਗੇ ਝਾੜ ਦਿੰਦੀਆਂ ਹੈਗੀਆਂ, ਮੈਂ ਤੁਹਾਨੂੰ ਉਹ ਬਹੁਤ ਵਾਰ ਵੀਡੀਓ ਦੇ ਵਿੱਚ ਸ਼ੂਟ ਕਰਕੇ ਦਿਖਾਉਣਾ। ਹੁਣ ਤੇ ਗੱਲਾਂ ਹੀ ਹੋ ਸਕਦੀਆਂ, ਹੁਣ ਤਾਂ ਦਾਣੇ ਹੀ ਦਿਖਾਏ ਜਾ ਸਕਦੇ ਆ। ਜਦੋਂ ਕਣਕ ਦੀਆਂ ਵਾਢੀਆਂ ਹੋ ਰਹੀਆਂ ਸੀ ਮੇਰੇ ਖੇਤ ਦੇ ਵਿੱਚ, ਤਾਂ ਮੈਂ ਉਦੋਂ ਹੀ ਡਿਸਾਈਡ ਕਰ ਲਿਆ ਸੀ ਕਿਹੜੀਆਂ ਕਿਸਮਾਂ ਲਾਉਣੀਆਂ ਹੈਗੀਆਂ। ਹੁਣ ਝੋਨੇ ਦੀ ਵਾਢੀ ਸ਼ੁਰੂ ਚੱਲੀ ਹੋਈ ਹੈ, ਝੋਨੇ ਦੀਆਂ ਵਾਢੀਆਂ ਦੇ ਵਿੱਚ ਹੀ ਡਿਸਾਈਡ ਕਰ ਲਓ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਖੇਤ ਵਿੱਚ ਕਿਹੜੀ ਕਿਸਮ ਲਾਉਣੀ ਹੈਗੀ ਹੈ। ਅਤੇ ਹੁਣ ਤੁਹਾਡੇ ਜਿਹੜੇ ਕਮੈਂਟ ਹੈਗੇ ਆ, ਸੂਝਵਾਨ ਫਾਰਮਰਾਂ ਦੇ ਕਮੈਂਟ, ਉਹ ਵੀ ਆਪਾਂ ਪੜ੍ਹ ਲੈਂਦੇ ਹੈਗੇ ਆ ਕਿ ਬਾਈ ਜੀ ਸਾਰਾ ਕੁਝ ਵੈਦਰ 'ਤੇ ਡਿਪੈਂਡ ਹੁੰਦਾ। ਪਿਛਲੀ ਵਾਰ ਵੈਦਰ ਬਹੁਤ ਵਧੀਆ ਸੀ, ਹਰ ਇੱਕ ਵੈਰਾਈਟੀ ਬਹੁਤ ਵਧੀਆ ਨਿਕਲ ਗਈ, ਸਤਾਈ ਅਠਾਈ ਕੁਆਂਟਲ ਝਾੜ ਆਏ। ਹਾਂਜੀ, ਨਦੀਨਾਂ ਨੂੰ ਕੰਟਰੋਲ ਕਰਨਾ, ਪਾਣੀ ਸਹੀ ਸਮੇਂ ਲਾਉਣਾ, ਬਹੁਤ ਸਾਰੀਆਂ ਕਾਰਵਾਈਆਂ ਕਰਨ ਦੇ ਨਾਲ ਕਣਕ ਦਾ ਝਾੜ ਸਿਰੇ ਚੜ੍ਹਦਾ। ਜੇ ਇੱਕ ਬਟਨ ਨੱਪਣ ਦੇ ਨਾਲ ਝਾੜ ਆਉਂਦਾ ਹੁੰਦਾ ਤਾਂ ਆਪਾਂ ਉਹ ਨੱਪ ਲੈਂਦੇ। ਇੱਕੋ ਵੈਰਾਈਟੀ ਨਹੀਂ ਲਾਉਣੀ ਚਾਹੀਦੀ, ਤਿੰਨ ਕਿਸਮਾਂ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ ਜੋ ਵੱਧ ਖੇਤੀ ਕਰਦੇ। ਬਿਲਕੁਲ ਸਹੀ ਗੱਲ ਹੈਗੀ ਜੀ, ਇੱਕੋ ਕਿਸਮ ਲਾਉਣੀ ਤਾਂ ਫਿਰ ਉਹ ਪਰ ਤਾਪਮਾਨ ਦਾ ਜੇ ਚੰਗਾ ਪ੍ਰਭਾਵ ਹੋਇਆ ਫਿਰ ਵੀ ਉਸ 'ਤੇ ਪਊਗਾ, ਜੇ ਮਾੜਾ ਹੋਇਆ ਫਿਰ ਵੀ ਉਸ 'ਤੇ ਪਊਗਾ। ਇੱਕ ਸੌ ਸਤਾਸੀ ਦੋ ਸੌ ਬਾਈ ਮਿਕਸ ਕਰਕੇ ਬੀਜੀ ਸੀ, ਬਹੁਤ ਵਧੀਆ ਝਾੜ ਰਿਹਾ, ਏਰੀਆ ਬਠਿੰਡਾ, ਲਾ ਸਕਦੇ ਹੋ ਵੀਰੇ। ਇੱਕ ਸੌ ਸਤਾਸੀ ਥੋੜ੍ਹਾ ਜਿਹਾ ਕੱਦ ਉੱਪਰ ਹੈਗਾ, ਉਹਨੂੰ ਤੁਸੀਂ ਵੀਹ ਕਿੱਲੋ ਪਾ ਲਓ ਕੁਆਂਟਲ 'ਚ ਅਤੇ ਬਾਕੀ ਨੂੰ ਅੱਸੀ ਕਿੱਲੋ ਪਾ ਲਓ, ਠੀਕ ਹੈ। ਅਠਾਈ ਇਕਵੰਜਾ ਵੀ ਬਹੁਤ ਵਧੀਆ ਰਹੀ ਹੈ, ਪੁਰਾਣੀ ਵੈਰਾਈਟੀ ਹੈ ਵੀਰੇ, ਲੇਟ ਬਿਜਾਈ ਦੇ ਵਿੱਚ ਬੀਜ ਥੋੜ੍ਹਾ ਜਿਹਾ ਵੱਧ ਪਾਉਣਾ ਪੈਂਦਾ ਹੈਗਾ, ਵੈਰਾਈਟੀ ਕਾਮਯਾਬ ਹੈਗੀ ਆ। ਅੱਠ ਸੌ ਛੱਬੀ ਪਿਛਲੇ ਸਾਲ ਜਲਾਲਾਬਾਦ ਸਾਈਡ ਸੱਤਰ ਮਣ ਆਈ ਹੈ ਵੀਰੇ, ਬਹੁਤ ਵਧੀਆ ਵੈਰਾਈਟੀ ਹੈਗੀ ਹੈ, ਮੈਂ ਇਹਦੀ ਨਿੰਦਿਆ ਨਹੀਂ ਕਰਦਾ ਹੈਗਾ, ਸਲਾਹਿਤਾ ਕਰਦਾ। ਜਿਹੜੀਆਂ ਕਿਸੇ ਵੀ ਯੂਨੀਵਰਸਿਟੀ ਦੀਆਂ ਕਿਸਮਾਂ ਆਉਂਦੀਆਂ ਹੈਗੀਆਂ, ਪਹਿਲਾਂ ਸੋਸ਼ਲ ਮੀਡੀਆ ਇੰਨਾ ਨਹੀਂ ਸੀਗਾ, ਉਹਨਾਂ ਨੂੰ ਪੰਜ ਸਾਲ ਲੱਗਦੇ ਸੀ ਡਿਵੈਲਪ ਹੋਣ ਵਾਸਤੇ, ਹੁਣ ਉਹ ਉਸੇ ਸਾਲ ਹੀ ਡਿਵੈਲਪ ਸਾਹਮਣੇ ਆ ਜਾਂਦੀਆਂ ਹੈਗੀਆਂ। ਫਾਜ਼ਿਲਕਾ ਲਾਧੂਕਾ ਮੰਡੀ ਇੱਕ ਸੌ ਸਤਾਸੀ ਤਿੰਨ ਸੌ ਤਿੰਨ ਬਾਈ ਜੀ ਬਹੁਤ ਵਧੀਆ ਝਾੜ ਆਏ ਹੈਗੇ ਆ। ਅਤੇ ਉਨੱਤੀ ਸਤਾਹਠ ਵੀ ਅਬੋਹਰ ਏਰੀਏ ਦੇ ਵਿੱਚ ਚੰਗੀ ਮਾਰ ਮਾਰ ਰਹੀ ਹੈਗੀ ਆ ਬਾਕੀ ਏਰੀਆ ਦੇ ਵਿੱਚ, ਕਿਉਂਕਿ ਇਹਨੂੰ ਬੱਲੀ ਪਛੇਤੀ ਆਉਂਦੀ ਆ, ਹੀਟ ਟੋਲੀਰੈਂਸ ਨਹੀਂ ਹੈਗੀ, ਪਰ ਇਹਦਾ ਦਾਣੇ ਦਾ ਵਜਨ ਬਹੁਤ ਜ਼ਿਆਦਾ, ਰੰਗ ਵੀ ਕਾਲਾ, ਪਰ ਇਹਨੂੰ ਕੁੰਗੀ ਆ ਸਕਦੀ ਹੈ, ਕੁੰਗੀ ਤੋਂ ਡਰ ਲੱਗਦਾ ਹੈਗਾ। ਅਤੇ ਜਿਹੜੇ ਏਰੀਏ ਪਹਾੜਾਂ ਦੀ ਬੈਲਟ ਦੇ ਨੇੜੇ ਪੈਂਦੇ ਆ, ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ, ਉਹਨਾਂ ਏਰੀਆ ਵਿੱਚ ਉਨੱਤੀ ਸਤਾਹਠ ਨੂੰ ਤੁਸੀਂ ਵਰਜੋ ਨਾ ਲਾਓ। ਦੋ ਸੌ ਬਾਈ ਬਹੁਤ ਹੀ ਵਧੀਆ ਹੈ, ਸਤਾਹਠ ਮਣ ਹੋਈ ਹੈਗੀ ਆ। ਦੋ ਸੌ ਬਾਈ ਫਿਰੋਜ਼ਪੁਰ ਦੇ ਵਿੱਚ ਬਹੁਤ ਸੋਹਣੇ ਰਿਜ਼ਲਟ ਦਿੱਤੇ ਹੈਗੇ ਆ। ਤੀਹ ਛਿਆਸੀ ਵਧੀਆ ਨਿਕਲੀ ਬਾਈ ਸਾਡੇ ਸਾਈਡ, ਗਗਨ ਸਿੱਧੂ ਵੀਰ ਨੇ ਕਮੈਂਟ ਕੀਤਾ ਹੈਗਾ। ਦੇਖੋ, ਤੀਹ ਛਿਆਸੀ ਵੈਰਾਈਟੀ ਨਹੀਂ ਮਾੜੀ, ਇਹਨੇ ਤੂੜੀ ਤੋਂ ਵੀ ਰਜਾਤਾ ਫਾਰਮਰ ਨੂੰ, ਇਸ ਵੈਰਾਈਟੀ ਨੇ ਝਾੜ ਪੱਖੋਂ ਵੀ ਰਜਾਇਆ, ਪਰ ਹੁਣ ਨਵੀਆਂ ਕਿਸਮਾਂ ਦੇ ਮੁਕਾਬਲੇ ਦੇ ਵਿੱਚ ਥੋੜ੍ਹੀ ਜਿਹੀ ਇਹਨੂੰ ਦਿੱਕਤ ਆ ਰਹੀ ਹੈਗੀ, ਕਿਉਂਕਿ ਟਾਈਮ ਬਹੁਤ ਹੋ ਗਿਆ, ਵੈਰਾਈਟੀ ਸੋਧ ਮੰਗ ਰਹੀ ਹੈਗੀ ਹੈ। ਇਸ ਤੋਂ ਇਲਾਵਾ ਕਰਨਾਲ ਹਰਿਆਣਾ ਤਿੰਨ ਸੌ ਸਤਾਈ ਬੈਸਟ ਦੱਸ ਰਿਹਾ ਹੈਗਾ ਕਬੀਰ। ਦੋ ਸੌ ਬਾਈ ਬਹੁਤ ਵਧੀਆ ਬਠਿੰਡਾ ਏਰੀਆ ਜੀ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਦੋ ਸੌ ਬਹੱਤਰ ਕਣਕ ਬਹੁਤ ਵਧੀਆ ਰਹੀ ਹੈ ਜੀ ਹਰ ਪੱਖੋਂ। ਇਸ ਤੋਂ ਇਲਾਵਾ ਦੋ ਸੌ ਬਾਈ ਸਿਰਾ ਬਾਈ ਜੀ, ਸਾਰਿਆਂ ਨਾਲੋਂ ਬੜੀ ਗੱਲ ਡਿੱਗਦੀ ਨਹੀਂ, ਚੰਨੀ ਵੀਰ ਕਮੈਂਟ ਕਰ ਰਿਹਾ ਹੈਗਾ। D B W ਤਿੰਨ ਸੌ ਤਿੰਨ ਵੈਰਾਈਟੀ ਤੇ ਇੱਕ ਸੌ ਸਤਾਸੀ ਮਿਕਸ ਕਰਕੇ ਬੀਜੀ ਸੀ ਵੀਰੇ, ਬਹੁਤ ਵਧੀਆ ਰਿਜ਼ਲਟ ਆਏ ਹੈਗੇ ਆ। ਇਸ ਤੋਂ ਇਲਾਵਾ ਭੇਵਾ ਏਰੀਆ ਦੋ ਸੌ ਬਾਈ ਤਿੰਨ ਸੌ ਤਿੰਨ ਦੇ ਰਿਜ਼ਲਟ ਹਰਦੀਪ ਬਾਈ ਨੇ ਕਮੈਂਟ ਕੀਤਾ, ਬਹੁਤ ਚੰਗੇ ਆਏ ਹੈਗੇ ਆ। ਇੱਕ ਸੌ ਸਤਾਸੀ ਦੀ ਕੋਈ ਰੀਸ ਨਹੀਂ ਕਰ ਸਕਦਾ, I am ਸ਼ੈਰੀ ਸਰਜੀਤ ਲਿਖਿਆ ਹੋਇਆ। ਅਤੇ ਤੁਸੀਂ ਆਪਣੇ ਏਰੀਏ ਦੇ ਵਿੱਚ ਆਪਣੇ ਰਿਜ਼ਲਟ ਦੇਖ ਸਕਦੇ ਹੋ। ਫਾਜ਼ਿਲਕਾ ਏਰੀਆ ਵਿੱਚ ਅਗੇਤੀ ਤੀਹ ਛਿਆਸੀ ਅਤੇ ਲੇਟ ਅਠਾਈ ਇਕਵੰਜਾ, ਬਾਈ ਜਨਕ ਸੁਥਰ ਜੀ ਕਮੈਂਟ ਕਰਦੇ, ਬਹੁਤ ਵਧੀਆ ਰਿਜ਼ਲਟ ਆਇਆ ਹੈਗਾ। ਠੀਕ ਹੈ, ਤਿੰਨ ਸੌ ਤਿੰਨ ਤੇ ਦੋ ਸੌ ਬਾਈ ਤੋਂ ਉੱਪਰ ਕੋਈ ਨਹੀਂ। ਦੇਖੋ, ਵੈਰਾਈਟੀਆਂ ਸਾਰੀਆਂ ਘੈਂਟ ਆ। ਬੀ ਪਿਓਰ ਲੈ ਕੇ ਲਾਓ, ਬੀ ਖਾਮੀ ਨਹੀਂ ਹੋਣੀ ਚਾਹੀਦੀ, ਬਰੀਕ ਨਹੀਂ ਹੋਣਾ ਚਾਹੀਦਾ, ਉੱਗਣ ਸ਼ਕਤੀ ਚੈੱਕ ਕਰਕੇ ਲਾਓ, ਬੀ ਨੂੰ ਟਰੀਟਮੈਂਟ ਕਰਕੇ ਲਾਓ, ਉਹਦੇ ਸਪੈਸ਼ਲ ਵੀਡੀਓ ਕਰਾਂਗੇ। ਅਤੇ ਦੋ ਸੌ ਬਾਈ ਸਿਰਾ ਵੀਰੇ, ਸਾਰੇ ਹਰਿਆਣੇ 'ਚ ਬਹੁਤ ਵਧੀਆ ਰਿਜ਼ਲਟ ਆ। ਰਾਜਸਥਾਨ ਮੈਂ ਹਨੂੰਮਾਨਗੜ੍ਹ ਸੇ ਉਨੱਤੀ ਸਤਾਹਠ ਵਧੀਆ ਹੈ, ਤਿੰਨ ਸੌ ਤਿੰਨ ਵੈਰਾਈਟੀ ਫੇਲ ਹੋ ਗਈ। ਦੇਖੋ, ਫੇਲ ਉਸ ਏਰੀਏ 'ਚ ਹੋ ਸਕਦੀ ਹੈ, ਉੱਥੇ ਗਰਮੀ ਪੈ ਸਕਦੀ ਹੈ, ਪਰ ਕੋਈ ਵੀ ਵੈਰਾਈਟੀ ਸਾਰੇ ਏਰੀਏ 'ਚ ਪਾਸ ਫੇਲ ਦਾ ਆਪਾਂ ਸਰਟੀਫਿਕੇਟ ਸਾਰੇ ਏਰੀਏ ਨੂੰ ਨਹੀਂ ਵੰਡ ਸਕਦੇ, ਕੁਛ ਏਰੀਏ ਨੂੰ ਵੰਡਿਆ ਜਾ ਸਕਦਾ ਹੈਗਾ। ਤਿੰਨ ਸੌ ਸਤਾਈ ਆਪਾਂ ਨਵਾਂ ਬੀਜ ਲਿਆ ਸੀ ਜੀ ਬਾਈ, ਝਾੜ ਸੱਤਰ ਮਣ ਦੇ ਬਰਾਬਰ ਨਿਕਲਿਆ। ਵੇਖੋ ਆ, ਬਿਲਕੁਲ ਵੀਰੇ ਤਿੰਨ ਸੌ ਸਤਾਈ ਬਹੁਤ ਹੀ ਮੱਲਾਂ ਮਾਰ ਕੇ ਗਈ ਹੈਗੀ ਆ। ਭਵਨ ਵੀਰ ਲਿਖ ਰਿਹਾ, ਆਪਣੇ ਤਾਂ ਪੂਰੀ ਵਧੀਆ ਰਹੀ ਛੇ ਸੌ ਸਤੱਤਰ ਕਣਕ, ਦੋ ਸੌ ਬਾਈ ਕਣਕ ਵੀਰੇ ਬਹੁਤ ਸੋਹਣਾ ਝਾੜ ਆਇਆ, ਪਿਛਲੇ ਤਿੰਨ ਸਾਲਾਂ ਤੋਂ ਲਾ ਰਹੇ ਹੈਗੇ ਆ। ਇੱਕ ਸੌ ਸਤਾਸੀ ਸੰਧੂ ਵੀਰ ਲਿਖ ਰਿਹਾ, ਬਹੁਤ ਵਧੀਆ ਹੈਗੀ ਆ, ਪਿਛਲੇ ਸਾਲ ਆਪਾਂ ਥੈਲੀ ਦਾ ਨਵਾਂ ਬੀਜ ਬੀਜਿਆ ਸੀ ਬਾਈ ਰਵਿੰਦਰ ਅੰਤਾਲ, ਬਹੁਤ ਵਧੀਆ ਨਿਕਲਿਆ। ਠੀਕ ਹੈ, ਅਤੇ ਅੱਠ ਸੌ ਛੱਬੀ ਕਿਸਮ ਅੱਠ ਨਵੰਬਰ ਜ਼ੀਰੋ ਡਰਿਲ ਕੀਤੀ ਸੀ, ਦੋ ਕਿੱਲੇ ਛੇ ਕਨਾਲਾ ਡਾਕਰ ਜ਼ਮੀਨ, ਤਿੰਨ ਗੱਟੇ ਯੂਰੀਆ, ਤਿੰਨ ਸਪਰੇਹਾਂ, ਮੈਂਗਨੀਜ਼ ਇੱਕ ਸਪਰੇ, ਇੱਕ ਸਪਰੇ ਯਾਰਾ ਦੀ ਬੱਡ ਬਿਲਡਰ, ਨੱਬੇ ਕੁਆਂਟਲ ਚਾਲੀ ਕਿੱਲੋ ਆਇਆ, ਮਣ ਦੋ ਸੌ ਅਠਾਰਾਂ, ਯੂਨੀਵਰਸਿਟੀ ਤੋਂ ਬੀਜ ਲਿਆ ਸੀ, ਏਰੀਆ ਸ਼੍ਰੀ ਮੁਕਤਸਰ ਸਾਹਿਬ, ਬਿੱਟੂ ਡੇਕਰਨ। ਬਾਈ ਜੀ ਦੇਖੋ, ਇਹੀ ਤਾਂ ਤਜਰਬੇ ਤੁਹਾਡੇ ਹੈਗੇ, ਜਿਹੜੇ ਵੀ ਰਿਕਾਰਡ ਰੱਖਦੇ ਆ ਉਹੀ ਅੱਗੇ ਜਾਣਗੇ। ਤੁੱਕੇ ਨਾਲ ਇੱਕ ਵਾਰੀ ਝਾੜ ਆਊਗਾ ਸੌ ਦੇ ਵਿੱਚੋਂ। P B W ਅੱਠ ਸੌ ਛੱਬੀ ਬੈਸਟ ਪਛੇਤੀ ਵੈਰਾਈਟੀ ਬਹੁਤ ਵਧੀਆ ਹੈ, ਝਾੜ ਦਾ ਫਰਕ ਨਹੀਂ ਪੈਂਦਾ ਹੈਗਾ। ਗਾਮ ਗੋਰਖਪੁਰਾ ਜ਼ਿਲ੍ਹਾ ਫਤਿਹਾਬਾਦ ਹਰਿਆਣਾ, ਵੈਰਾਈਟੀ ਇੱਕ ਸੌ ਸਤਾਸੀ ਦੋ ਸੌ ਬਾਈ ਸਭ ਤੋਂ ਟੌਪ। ਠੀਕ ਹੈ, ਬਹੁਤ ਜਿੰਨੇ ਕਮੈਂਟ ਪੜ੍ਹੀ ਜਾਵਾਂਗੇ ਇੱਕ ਮਤਲਬ ਇੱਕ ਪੂਰਾ ਦਿਨ ਲੱਗ ਜਾਣਾ ਹੈਗਾ, ਬਹੁਤ ਜ਼ਿਆਦਾ ਕਮੈਂਟਾਂ ਦੀ ਰੇਂਜ ਆ। ਤੁਸੀਂ ਆਪ ਹੀ ਪੜ੍ਹ ਕੇ ਦੇਖ ਸਕਦੇ ਹੈਗੇ ਹੋ ਸਾਰੇ ਕਮੈਂਟਾਂ। ਤੁਹਾਡਾ ਏਰੀਆ ਜੇ ਕਿਤੇ ਆਉਂਦਾ ਹੈਗਾ ਤੁਸੀਂ ਲਾ ਸਕਦੇ ਹੋ। ਨਵੀਂ ਕਿਸਮ ਕੋਈ ਵੀ ਲਾ ਰਹੇ ਹੋ, ਉਹਨੂੰ ਚਾਰ ਕਨਾਲਾਂ ਇੱਕ ਕਿੱਲੇ ਦੇ ਵਿੱਚ ਜਗ੍ਹਾ ਦਿਆ ਕਰੋ ਸਾਈਡ 'ਤੇ, ਉਹਦੀ ਪਰਖ ਕਰਿਆ ਕਰੋ, ਜੇ ਪਰਖ ਪੂਰੀ ਸਫਲ ਹੋ ਗਈ ਤਾਂ ਉਹਨੂੰ ਏਰੀਆ ਵਧਾ ਸਕਦੇ ਹੋ। ਆਉਣ ਵਾਲੇ ਦਿਨਾਂ ਵਿੱਚ ਹੋਰ ਕਿਸੇ ਜਾਣਕਾਰੀ ਨਹੀਂ ਮਿਲਾਂਗੇ। ਬਹੁਤ ਬਹੁਤ ਧੰਨਵਾਦ, thank you.